ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਅੱਜ ਦੀ ਵੀਡੀਓ ਦੇ ਵਿੱਚ। ਜਿਹੜੀ ਮੈਂ ਲਾਸਟ ਵੀਡੀਓ ਪਾਈ ਸੀਗੀ, ਵੌਇਸ ਓਵਰ ਕਰਕੇ ਵੀਡੀਓ ਬਣਾਈ ਸੀਗੀ, ਇੱਕ ਮਿਮਿਕਰੀ ਕੀਤੀ ਸੀਗੀ ਲੋਕਾਂ ਦੇ ਕਲਿੱਪਸ ਤੇ। ਸੋ ਕਾਫੀ ਲੋਕਾਂ ਨੇ ਪਸੰਦ ਕੀਤੀ ਹੈ, ਤੋ ਜਿਹਦੇ ਤੋਂ ਮੈਨੂੰ ਪੋਜ਼ਿਟਿਵ ਰਿਸਪੌਂਸ ਆਇਆ। ਮੈਨੂੰ ਪਹਿਲਾਂ ਥੋੜਾ ਜਿਹਾ ਲੱਗਿਆ ਸੀਗਾ ਮੇਬੀ ਲੋਕੀ ਕਹਿਣਾ ਆਹ ਕੀ ਹੈ, ਦਿਸ that, but ਜਿਨ੍ਹਾਂ ਨੇ ਵੀ ਦੇਖੀ, ਸੋ ਵਧੀਆ ਰਿਸਪੌਂਸ ਦਿੱਤਾ ਮੈਨੂੰ ਔਰ ਮੇਰੀ ਵੀਡੀਓ ਪੂਰੀ ਪੂਰੀ ਚੱਲੀ। ਸੋ that ਮੀਨ ਲੋਕੀ ਪਸੰਦ ਕਰ ਰਹੇ ਹੈ। ਤੇ ਹੁਣ ਮੈਂ ਸੋਚ ਰਹੀ ਹਾਂ ਕਿ ਉਸ ਵੀਡੀਓ ਦਾ ਮੈਂ ਇੰਨੀ ਮਿਹਨਤ ਨਹੀਂ ਕੀਤੀ, 1-1.5 ਘੰਟੇ 'ਚ ਮੈਂ ਤਿਆਰ ਕਰ ਲਈ ਸੀਗੀ, ਬਟ ਕਿਉਂਕਿ ਉਸ ਵੀਡੀਓ 'ਚ ਸਕ੍ਰਿਪਟ ਲਿਖਣ ਦੀ ਬਹੁਤ ਜ਼ਰੂਰਤ ਹੈ ਤੇ ਮੈਂ ਹੁਣ ਕੋਸ਼ਿਸ਼ ਕਰਨੀ ਹੈ ਕਿ ਮੈਂ 1 ਵੀਕ ਦੇ ਵਿੱਚ ਮਤਲਬ ਇੱਕ ਅੱਧੀ ਵੀਡੀਓ ਇਦਾਂ ਦੀ ਪਾਇਆ ਕਰੂੰ ਤੇ ਕਿਸੇ ਦਾ ਬਲੌਗ ਚੱਕ ਕੇ ਆਪਣੇ ਹਿਸਾਬ ਨਾਲ ਮਿਮਿਕਰੀ ਕਰਕੇ, ਤੇ ਤਾਂ ਕਿ ਲੋਕਾਂ ਨੂੰ ਵੀ ਮਜ਼ਾ ਆਵੇ, ਚੱਲ ਕੁਛ ਰਿਹਾ ਹੋਵੇ, ਬੋਲ ਕੁਛ ਰਹੇ ਹੋਣ, ਸਮਥਿੰਗ ਲਾਈਕ that, ਹੈ ਨਾ, ਤੁਸੀਂ ਸਮਝ ਗਏ ਨਾ। ਸੋ ਚਲੋ, thank you so much ਜਿਨ੍ਹਾਂ ਨੇ ਅੱਛਾ ਰਿਸਪੌਂਸ ਦਿੱਤਾ ਤੇ ਜਿਨ੍ਹਾਂ ਨੇ ਦੇਖ ਲਈ ਹੈ, ਰਿਸਪੌਂਸ ਨਹੀਂ ਤਾਂ ਤੁਸੀਂ ਵੀ ਰਿਸਪੌਂਸ ਦਿਓ ਤਾਂ ਕਿ ਮੈਨੂੰ ਪਤਾ ਲੱਗੇ ਕਿ ਕਿਵੇਂ ਦੀ, ਲਾਈਕ, ਲੋਕੀ ਕੀ ਚਾਹੁੰਦੇ ਹੈ, ਕਿਉਂਕਿ ਮੈਨੂੰ ਇਹ ਲੱਗਦਾ ਸੇਮ ਯਾਰ ਇੱਕੋ ਹੀ ਚੀਜ਼ ਤੇ ਬੰਦਾ ਬੋਲੀ ਜਾਵੇ, ਮੈਂ ਖੁਦ ਬੋਰ ਹੋ ਜਾਂਦੀ, ਮੈਂ ਤੁਹਾਨੂੰ ਕੀ ਕਵਾਂ। ਤੇ ਬਾਕੀ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਸ਼ੁਰੂ, ਆਜੋ। ਲੋ, ਬੇਚਾਰੀ ਔਰਤ ਆਈ ਸੀਗੀ ਆਪਣੀ ਮੰਨਤ ਪੂਰੀ ਕਰਨ ਤੇ ਉਹ ਸਾਹਮਣੇ ਟੋਪੀ ਲਾ ਕੇ ਬੰਦਾ ਬੈਠਿਆ, ਉਹਦੀ ਨੀਅਤ ਦੇਖੋ, ਦੇਖੋ ਕਿਵੇਂ ਦੇਖ ਰਿਹਾ ਕਿ ਜਿਵੇਂ ਕੱਪੜਿਆਂ 'ਚੋਂ ਇਹਨੂੰ ਸਭ ਕੁਝ ਦਿਖ ਰਿਹਾ ਹੋਵੇ। ਮੈਂ ਕਹਿੰਦੀ ਇਦਾਂ ਦੇ ਹੈਵਾਨ, ਹੈਵਾਨ, ਹੈਵਾਨ ਮਤਲਬ ਭਰੇ ਪਏ ਆ ਦੁਨੀਆ ਦੇ ਵਿੱਚ। ਸੋ ਦੇਖੋ ਤੁਸੀਂ, ਹੈਂ? ਇਹ ਤਾਂ ਮੇਰੇ ਨਾਲ ਹੀ ਧੋਖਾ ਹੋ ਗਿਆ। ਆਹ ਕੀ ਸੀਨ ਸੀਗਾ? ਮੈਂ ਸੋਚਿਆ ਕਿ ਮੈਂ ਇਸ ਚੀਜ਼ ਤੇ ਗੱਲ ਕਰਦੀ ਹਾਂ, ਵਿਚਾਰੀ ਨਾਲ ਧੋਖਾ ਆ ਰਿਹਾ, ਉਲਟਾ ਮੇਰੇ ਨਾਲ ਹੀ ਧੋਖਾ ਹੋ ਗਿਆ। ਕਲਯੁਗ ਹੈ ਬਈ, ਕਲਯੁਗ, ਕੁਝ ਵੀ ਹੋ ਸਕਦਾ ਹੈ, ਕੁਝ ਵੀ ਹੋ ਸਕਦਾ ਹੈ।
सब क्या देखना पड़ रहा है? अच्छा है मैं अंधा हूँ।
ਆਂਟੀ, ਵੈਸੇ ਕੀ ਮਜਬੂਰੀ, ਕੀ ਮਜਬੂਰੀ ਹੈ? ਮੈਨੂੰ ਵਿਸਤਾਰ ਨਾਲ ਦੱਸੋਗੇ ਕਿ ਰੌਲਾ ਕੀ ਹੈ? ਹੈਂ? ਪਿੱਛੇ ਇੰਨਾ ਸੋਹਣਾ ਤੁਹਾਡੇ ਘਰ ਦਾ ਬੈਕਗ੍ਰਾਉਂਡ ਹੈ, ਵਧੀਆ ਘਰ ਬਾਰ ਹੈ, ਕੀ ਕੋਈ ਚੱਕਰ ਹੈ? ਅਜੇ ਤੱਕ ਭਗਵੰਤ ਮਾਨ ਨੇ ਕੋਈ ਪੈਨਸ਼ਨ ਵੈਨਸ਼ਨ ਲਾਈ ਨਹੀਂ ਹੈ। ਹੁਣ ਇਹ ਚਿੱਠੀਆਂ ਤੇ ਨਾਮ ਨਾ ਲਿਖੋ, ਐਦਾਂ ਕਰੋ, ਜਾ ਕੇ ਉੱਥੇ ਪੈਨਸ਼ਨ ਵਾਲੇ ਫਾਰਮ ਭਰੋ, ਉਹਨਾਂ ਤੇ ਨਾਮ ਲਿਖੋ। 1500 ਰੁਪਏ ਦਾ ਆਵੇ ਮਹੀਨੇ ਦਾ। ਕੀ ਇੱਥੇ ਕੋਈ ਹੈ ਕੋਈ, ਜੇ ਕੋਈ ਉੱਦਾਂ ਗੱਲਬਾਤ ਹੈ ਤਾਂ ਤੁਸੀਂ ਮੇਰੇ ਨਾਲ ਸ਼ੇਅਰ ਕਰ ਸਕਦੇ ਹੋ, ਕੋਈ ਦਿੱਕਤ ਹੈਗੀ ਹੈ ਤਾਂ ਆਪਾਂ ਤੁਹਾਡੀ ਹੈਲਪ ਕਰਾਂਗੇ ਮਿਲ ਕੇ। ਤੇ ਬਾਕੀ ਜੇ ਤੁਸੀਂ ਲੋਕਾਂ ਨੂੰ ਐਂਟਰਟੇਨਮੈਂਟ ਕਰਨਾ ਹੈ ਤੇ ਉਹ ਤੁਹਾਡੀ ਫਿਰ personal choice. Wait, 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 coffee time ਤੋਂ ਮੇਰੀ ਅੱਖਾਂ ਸਾਹਮਣੇ ਇੱਕ ਰੀਲ ਆ ਰਹੀ ਹੈ, ਮੈਂਨੇ ਕਿਹਾ ਤੁਹਾਡੇ ਨਾਲ ਹੀ ਮੈਂ ਸ਼ੇਅਰ ਕਰਾਂ ਕਿਉਂਕਿ ਮੈਨੂੰ ਬੜੀ ਵਧੀਆ ਲੱਗੀ। I don't know ਤੁਹਾਨੂੰ ਕਿਵੇਂ ਦੀ ਲੱਗਦੀ ਹੈ, ਮੇਰੇ ਹਿਸਾਬ ਨਾਲ ਕਾਫੀ ਜ਼ਿਆਦਾ ਲੋਕਾਂ ਨੇ ਰੀਲ ਦੇਖ ਲਈ ਹੋਣੀ ਹੈ। ਚਲੋ ਮੈਂ ਵੀ ਦੇਖ ਲੈਣੀ। ਓਏ, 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 ਕੀ ਹੈ, ਕੀ ਹੈ? ਓਏ, ਓਏ, ਓਏ।
To the Gurdwara and there's already wee wees. Look, ਇਹ ਕਿਹਨੂੰ ਫੜਨ ਆਏ ਆ? ਇਹਨਾਂ ਨੂੰ ਕੀ ਹੋਇਆ? ਓਏ, ਗੱਡੀ 'ਚ ਹੈਗਾ ਨਹੀਂ। Look at the Gurdwara though, guys. It's so pretty. ਇਹਨੂੰ ਕੀ ਹੋ ਗਿਆ?
ਮੈਨੂੰ ਨਾ ਇਹਨੂੰ ਦੇਖ ਕੇ ਨਾ ਇਦਾਂ ਲੱਗਾ, ਮੈਨੂੰ ਵੀ ਨਾ ਓਏ ਬੋਲਣ ਦੀ ਬੜੀ ਆਦਤ ਹੈ। ਤੇ ਨਾ ਮੈਂ ਜਦੋਂ ਆਪਣੇ ਘਰ ਦੇ ਵਿੱਚ ਕਈ ਵਾਰ, ਮੈਂ ਤੁਹਾਨੂੰ ਸਾਰਿਆਂ ਨੂੰ ਪਤਾ ਮੈਂ ਨਾਨਕੇ ਪਿੰਡ 'ਚ ਪਲੀ ਹੋਈ ਹਾਂ, ਉੱਥੇ ਨਾ ਜਿੱਦਾਂ ਡੰਗਰ ਨਹੀਂ ਹੁੰਦੇ ਜਿਹੜੇ, ਓਏ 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 ਡੰਗਰਾਂ ਨੂੰ ਕਹਿੰਦੇ, ਤੇ ਮੈਂ ਨਾ ਕੀ ਬੋਲਣਾ ਓਏ ਓਏ, ਤੇ ਨਾ ਡੰਗਰ ਹੈ, ਓਏ ਓਏ ਕਰਦੀ ਰਹਿੰਦੀ ਹੈ। ਤੇ ਹੁਣ ਮੈਨੂੰ ਇਹਨੂੰ ਦੇਖ ਕੇ ਪ੍ਰਾਊਡ ਫੀਲ ਹੋਣ ਲੱਗ ਪਿਆ ਕਿ ਕੋਈ ਗੱਲ ਨਹੀਂ, ਸਾਰੀ ਦੁਨੀਆ ਓਏ ਓਏ ਕਰਦੀ ਹੈ, ਜੇ ਆਪਾਂ ਓਏ ਓਏ ਕਰ ਦਿੰਦੇ ਫੇਰ ਕੀ ਹੈ। ਬਟ ਮਜ਼ਾ ਆ ਗਿਆ ਰੀਲ ਨਾਲ। ਮੈਂ ਜਦੋਂ ਪਹਿਲੀ ਵਾਰੀ ਮੇਰੇ ਅੱਖਾਂ ਸਾਹਮਣੇ ਆਇਆ ਨਾ, ਮੈਂ ਘੱਟੋ ਘੱਟ ਇਹਨੂੰ 10 ਵਾਰ ਨਾ repeat and repeat ਦੇਖਿਆ। ਮੈਂ ਕਿਹਾ ਵਾਹ ਯਾਰ, ਮੈਂ ਕਿਹਾ ਵਧੀਆ ਲੱਗੀ ਮੈਨੂੰ ਇਹ ਰੀਲ, ਮੈਂ ਤਾਂ ਸ਼ੇਅਰ ਕੀਤੀ ਹੈ।
Hello guys.
ਹਾਂਜੀ ਆਂਟੀ ਜੀ, ਕੁੱਤ ਚੱਲੇ ਤੁਸੀਂ?
ਮੰਦਰ ਆਈ ਥੀ ਨਾ, ਮੈਂ ਕਹਤੀ।
ਅੱਛਾ, ਮੱਥਾ ਟੇਕਣੇ ਚੱਲੇ ਹੋ? ਓਕੇ ਓਕੇ। ਰਾਹ 'ਚ ਕੌਣ ਖੜਾ ਤੁਹਾਂ ਨਾਲ?
ਬਲੌਗਰ ਮਿਲੇ, ਇਹ ਦੇਖਾ।
ਅੱਛਾ, ਬਲੌਗਰ। ਆਂਟੀ ਸਮਝ ਨਹੀਂ ਆ ਗਈ, ਬਲੌਗਰ ਤੁਸੀਂ ਹੋ ਕਿ ਬਲੌਗਰ ਪਿੱਛੇ ਵਾਲੇ ਹੈ?
ਆ ਸਮਝ ਨਹੀਂ ਦਿਖਾ। ਠੀਕ ਹੈ, ਲੈ, ਬੋਲਾ, ਤੁਮ ਬੋਲੀ ਸਕਦੇ ਕੁਛ ਤਾਂ।
ਕੁਛ ਨਹੀਂ, ਨਹੀਂ, ਅੱਛੀ ਬਣਾਉਂਦੇ ਹੋ ਵੀਡੀਓ।
ਅੱਛੀ।
ਤੇਰੀ ਲੱਸੀ ਕਰਕੇ ਰੱਖੀ ਦਿੱਤੀ, ਕਹਾਂ ਬੋਲੋ ਸਕਦੀ ਹੈ, ਤੁਹਾਂ ਕੁਛ ਬੋਲੀ ਸਕਦੀ ਹੈ ਤਾਂ ਬੋਲੋ। ਉਹ ਪਿੱਛੇ ਹਟ ਗਈ ਆ, ਹੁਣ ਕੀ ਬੋਲਣਾ ਉਹਨਾਂ ਨੇ? ਆਂਟੀ ਲੈ ਤੇ ਬੇਇੱਜ਼ਤੀ ਕਰਕੇ ਉੱਤੋਂ ਰੀਲ ਵੀ ਪਾਈ ਤੀ, ਦੱਸ ਕਿੱਧਰ ਸੜਕੋ ਸੜਕੀ ਤੁਰੀ ਹੈ।
ਵੀਡੀਓ
ਅੱਛੀ ਬਣਾਉਂਦੇ, ਲਾਈਕ ਸ਼ੇਅਰ ਕਰੀਏ ਕਰਾ ਤਾਲਾ।
ਹਾਂਜੀ ਆਂਟੀ।
ਹਾਂ, ਠੀਕ ਹੈ।
ਵੀ ਮੇਰੀ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ। ਆਹ ਜੀ ਆਂਟੀਆਂ, ਇਹ ਜਿਹੜੀਆਂ ਆਂਟੀਆਂ ਹੁੰਦੀਆਂ, ਕੀ ਨਾਂ ਇਹਨਾਂ ਦੇ, ਇੱਕ ਮੇਰੀ ਪੰਜਾਬੀ ਪਹਾੜੀ ਮਿਕਸ ਹੋ ਗਈ ਹੈ। ਇਹ ਮੀਨੂ ਮਾਨੂ ਦੀਆਂ ਇੰਸਟਾਗ੍ਰਾਮ ਤੇ ਇੰਨੇ ਫਾਲੋਅਰਸ ਕਰ ਦਿੱਤੇ ਆ, ਸਾਡੇ ਵੀ ਇੰਸਟਾਗ੍ਰਾਮ ਤੇ ਕਿਤੇ ਲਗਾ ਦਿਓ, 1K, 1K ਹੀ ਲਗਾ ਦਿਓ। ਮੈਂ ਕਹਿੰਦੀ ਉਹ ਮੇਰੇ ਲਈ ਉਹ ਬੜੀ ਵੱਡੀ ਗੱਲ ਹੈ।
ਅੱਛਾ।
ਤੁਹਾਂ ਅਗਰ ਮੇਰੀ ਵੀਡੀਓ ਸ਼ੇਅਰ ਨਹੀਂ ਕੀਤਾ, ਤੁਹਾਂ ਜੋ ਇੱਕ ਇੱਕ ਗਾਲ ਅਗਲੀ ਵੀਡੀਓ 'ਚ ਕੱਢਣੀ ਹੈ ਮੈਂ।
ਅਰੇ ਭਈਆ, ਧੋਖਾ ਦੇਖ ਲਿਓ।
ਮਿੰਜੋ ਮਾ ਬੋਲਦੇ ਫਿਰ, ਹਾਂ ਕਿ ਐ ਸੀਰਤ ਮਲਹੋਤਰਾ ਨੇ ਐ ਬੋਲਿਆ। ਨਹੀਂ, ਮੇਰੀ ਪਹਾੜੀ ਭਾਸ਼ਾ ਬਹੁਤ ਖਰਾਬ ਹੈ ਵੈਸੇ, ਬੇਇੱਜ਼ਤੀ ਮਤ ਕਰਿਓ। ਚਲੋ ਅੱਗੇ ਸੁਣਦੇ ਹਾਂ ਆਂਟੀ ਕੀ ਕਹਿੰਦੇ। ਲੈ, ਆਂਟੀ ਨੇ ਵੀਡੀਓ ਬੰਦ ਕਰਤੀ। ਮੈਂ ਕਿਹਾ ਆਂਟੀ ਕੁਛ ਬੋਲੂਗੀ। ਬਈ ਆਂਟੀਆਂ ਉਤਰ ਗਈਆਂ ਹੁਣ ਮੈਦਾਨ ਦੇ ਵਿੱਚ। ਮੈਂ ਕਹਿੰਦੀ ਸਾਡੀ ਤਾਂ ਵਾਰੀ ਨਹੀਂ ਆਣੀ। ਮੇਰੀ ਉਮਰ ਦੇ ਲੋਕੋ, मेरी उम्र के नौजवानों, मेरी उम्र के नौजवानों, उठाओ थैला और काम पे जाओ, ਨਾ ਅਸੀਂ ਯੂਟਿਊਬ ਤੇ ਸਕਸੈਸਫੁਲ ਨਾ ਰੀਅਲ ਲਾਈਫ। ਹਾਂਜੀ, ਤੇ ਹੁਣ ਆਪਾਂ ਚੱਲਦੇ ਹਾਂ ਹਸਪੀਟਲ ਕੁਈਨ। ਹਸਪੀਟਲ ਕੁਈਨ, ਪਖੰਡੀ ਜਨਾਨੀ, ਉਹ ਡਰਾਮਾ ਕੁਈਨ। ਡਰਾਮਾ ਕੁਈਨ ਵੀ ਇੱਕ ਕਿਊਟ ਵਰਡ ਆ ਜਾਂਦਾ, ਨਹੀਂ, ਪਖੰਡੀ ਜਨਾਨੀ ਆਪਾਂ ਕਹਿ ਸਕਦੇ ਹਾਂ ਇਹਨੂੰ। ਮੈਂ ਟਾਈਟਲ ਦੇ ਵਿੱਚ ਵੀ ਪਖੰਡੀ ਜਨਾਨੀ ਲਿਖਣਾ ਹੈ। ਸੋ ਇਹਨੂੰ ਕੋਈ ਕੰਮ ਨਹੀਂ। ਕਿਆ ਕਿ ਹੁਣ ਕੀ ਦੁੱਖ ਹੈ ਤੈਨੂੰ? ਕੀ ਦੁੱਖ, ਦੁੱਖ ਕੀ ਹੈ ਭੈਣੇ? ਤੂੰ ਬਹਿ ਕੇ ਦੱਸ, ਦੁੱਖ ਕੀ ਹੈ? ਮੈਂ ਇਹਦੀ ਕਲਿੱਪ ਲਗਾਣੀ ਹੈ, ਪਹਿਲਾਂ ਤੁਸੀਂ ਇਹਦੀ ਕਲਿੱਪ ਦੇਖਿਓ, ਫਿਰ ਆਪਾਂ ਇਹਦੇ ਨਾਲ ਗੱਲ ਕਰਦੇ ਹਾਂ।
ਚੈੱਕ ਹੀ ਕਰਨਾ
ਮੈਂ ਚੈੱਕ ਕਰਾਉਣਾ ਹੀ ਨਹੀਂ ਚਾਹੁੰਦਾ। ਨਹੀਂ, ਮੈਂ ਸਹੀ ਹਾਂ।
ਆਏਂ ਕਿਵੇਂ ਸਹੀ? ਡਾਕਟਰ ਨੇ ਆਪਰੇਸ਼ਨ ਕੀਤਾ ਹੈ, ਚੈੱਕ, ਆਪਰੇਸ਼ਨ ਬਾਅਦ ਚੈੱਕ ਕਰਨਾ ਹੁੰਦਾ ਯਾਰ, ਐ ਨਹੀਂ, ਐ ਨਹੀਂ ਕਰੀਦਾ।
ਯਾਰ ਨਹੀਂ ਯਾਰ, ਪਰ ਯਾਰ, ਪ੍ਰਗਟ, ਕੈਮਰਾ ਬੰਦ ਕਰ ਦੇ ਯਾਰ, ਮੈਂ ਨਹੀਂ।
ਨਹੀਂ।
ਨਹੀਂ ਯਾਰ, ਮੈਂ ਨਹੀਂ, ਮੈਨੂੰ ਨਹੀਂ ਪਤਾ।
ਦੇਖ ਲਿਆ? ਕੀ ਦੁੱਖ ਕੀ ਹੈ? ਤੂੰ ਬਹਿ ਕੇ ਦੱਸ ਇੱਕ ਦਿਨ ਖੁੱਲ ਕੇ ਸਾਨੂੰ, ਇੱਕ ਦਿਨ ਵੀਡੀਓ ਬਣਾ ਕੇ ਦੱਸ ਕਿ ਤੇਰੀ ਜ਼ਿੰਦਗੀ 'ਚ ਦੁੱਖ ਹੈ ਕਿਆ ਹੈ। ਮੈਂ ਕਹਿੰਦੀ ਹਾਂ ਜਿੰਨਾ ਤੇਰੀ ਜ਼ਿੰਦਗੀ 'ਚ ਸੁੱਖ ਹੈ ਨਾ, ਮੈਂ ਕਹਿੰਦੀ ਕਿਸੇ ਦੀ ਜ਼ਿੰਦਗੀ 'ਚ ਸੁੱਖ ਨਹੀਂ। ਖਸਮ ਖਾਣੀਏ, ਤੂੰ ਇੱਥੇ ਵੀ ਲੜਾਈ ਇੰਨੀ ਹੈ। ਹੁਣ ਕੀ ਕੀ ਚੱਕਰ ਪੈ ਗਿਆ? ਇੱਕ ਤਾਂ ਵਿਚਾਰਾ ਉਹ ਮਾਤੜ ਬੰਦਾ, ਵਿਚਾਰਾ ਤਾਂ ਹੈ ਨਹੀਂ, ਹੈ ਤੇ ਜਨਾਨੀ ਦਿਖਾਊ ਮੈਂ ਕਮਾਈ ਹੈ। ਨਹੀਂ, ਇਹਨੂੰ ਸਲਵਾਰ ਗੈਂਗ ਕਹਿੰਦੇ ਹੈਂ। ਇੱਕ ਤਾਂ ਉਹ ਬੈਠ ਕੇ ਬੈੱਡ ਤੇ ਵਿਚਾਰਾ ਪਤਾ ਨਹੀਂ ਮੱਖਣ ਕੱਢ ਰਿਹਾ ਮਲਾਈ ਚੋਂ, ਕੀ ਕਰ ਰਿਹਾ ਕੀ ਨਹੀਂ ਕਰ ਰਿਹਾ, ਆਹ ਉਹਦੇ ਨੇੜੇ ਬਹਿ ਕੇ ਪਖੰਡ ਕਰ ਰਹੀ ਹੈ। ਪੈਸੇ ਤੈਨੂੰ ਲੋਕੀ ਪਾ ਦੇਣ, ਜੇ ਲੋਕੀ ਨਾ ਪਾਣ ਤਾਂ ਤੂੰ YouTube ਤੋਂ ਕਮਾ ਲਵੇਂ। ਹੈਂ, ਕੰਮ ਸਾਰੇ ਕਰਦਾ ਉਹ ਕਹਿੰਦਾ ਨਾ, ਤੈਨੂੰ ਕੀ ਦੁੱਖ ਹੈ? ਹੁਣ ਇਹਨੂੰ ਇਹ ਵੀ ਦੁੱਖ ਹੈ ਕਿ ਮੈਨੂੰ ਹਸਪੀਟਲ ਜਾ ਕੇ ਮੈਨੂੰ ਚੈੱਕਅਪ ਕਰਵਾਉਣਾ ਪੈਣਾ, ਮੈਨੂੰ ਉੱਥੋਂ ਦਵਾਈਆਂ ਲੈਣੀਆਂ ਪੈਣੀਆਂ, ਮੈਨੂੰ ਉੱਥੋਂ ਇਹਦੇ ਕਮੈਂਟ 'ਚ ਪਤਾ ਕਿ ਲੋਕਾਂ ਨੇ ਕੀ ਲਿਖਿਆ ਸੀਗਾ? ਕਹਿੰਦੇ ਲੈ ਉੱਥੋਂ ਟੈਸਟ ਕਰਾ ਕੇ ਕਿ ਸਰਜਰੀ ਕਰਾਈ ਨਹੀਂ, ਤਾਂ ਆ ਕੇ ਕਹਿੰਦੀ ਮੈਂ ਸਰਜਰੀ ਕਰਵਾਈ ਹੈ। ਮੈਂ ਸਰਜਰੀ ਦਾ ਦੱਸਤਾ ਸੀਗਾ ਕੋਈ ਕਰਵਾਈ ਨਹੀਂ ਹੋਈ, ਇਹ ਝੂਠ ਬੋਲੀ ਜਾਂਦਾ। ਸਰਜਰੀ ਕਰਾ ਕੇ ਬੰਦਾ ਐਂ ਬੈਠ ਐਵੇਂ ਕਰਦਾ ਹੈ। ਇੱਕ ਨੰਬਰ ਦੀ ਘਟੀਆ, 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 ਘਟੀਆ। ਕਿੰਨਾ ਕਿੰਨਾ ਗਿਰੇਂਗੀ ਮੀਨੂ ਸੀਰਾ, ਤੂੰ ਕਿੰਨਾ ਗਿਰੇਂਗੀ? ਮੈਨੂੰ ਇੰਨੀ ਗੱਲ ਦੱਸ, ਤੂੰ ਕਿੰਨਾ ਗਿਰੇਂਗੀ? ਹੈਂ? ਤੇਰੀ ਨੋਟੀ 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 ਹਰਕਤਾਂ ਕਰਕੇ ਮੈਨੂੰ AI ਨਾਲ ਕਨਵਰਟ ਕਰਨੀ ਪੈਗੀ ਤੇਰੀ ਵੀਡੀਓ। ਐਡੀ ਤੂੰ, ਮੈਂ ਕੀ ਬੋਲਾਂ ਹੁਣ ਤੈਨੂੰ, ਮੇਰੇ ਕੋਲ ਤਾਂ ਸ਼ਬਦ ਵੀ ਹੈ ਨਹੀਂ, ਜਦ ਕਿ ਮੈਂ ਕਿਸੇ ਨੂੰ ਕੁਝ ਕਹਿੰਦੀ ਵੀ ਹੈ ਨਹੀਂ ਹੈ। ਪਤਾ ਨਹੀਂ ਮੈਨੂੰ ਕਾਹਨੂੰ ਬਲੌਕ ਕਰਕੇ ਚੱਲ ਜਾਂਦੇ। ਕਾਹੇ ਦੁੱਖ ਖਤਮ ਹੋਣੇ ਕਾ ਨਾਮ ਨਹੀਂ ਲੇਤਾ। ਬਲੌਕ ਮਾਰ ਜਾਂਦੇ ਯਾਰ। ਬਲੌਕ ਮਾਰਨ ਨੂੰ ਮੈਂ ਕੀ ਇਹਨਾਂ ਦੇ ਉੱਥੋਂ ਚੱਕ ਕੇ ਘਰੋਂ ਕੁਛ ਲਿਆਂਦੀ ਐ ਵੀ ਮੈਂ ਇੱਕ ਆਈਡੀ ਤੋਂ ਮੈਂ ਦੂਜੀ ਆਈਡੀ ਤੋਂ ਨਹੀਂ ਦੇਖ ਸਕਦੀ? ਦਿਮਾਗ ਹੀ ਨਹੀਂ ਹੈ ਇਹਨਾਂ ਦਾ। ਦਿਮਾਗ ਹੋਣ ਤਾਂ ਮੈਂ ਕਹਿੰਦੀ ਹੈ YouTube ਤੇ ਹੁਣ ਫਿਰ ਚਲੋ YouTube ਜ਼ਰੀਆ ਕਮਾਉਣ ਦਾ ਵਧੀਆ ਤਰੀਕਾ, ਕਮਾਓ ਤੇ, ਪਰ ਨਹੀਂ, ਇਹਨੇ ਰੋਣਾ। ਹਾਏ ਕਿਤੇ ਵਿਚਾਰੀ ਸੱਚੀ ਤਾਂ ਨਹੀਂ ਰੋ ਰਹੀ? ਕਿ ਇਹਦੀ ਜ਼ਿੰਦਗੀ 'ਚ ਸੱਚੀ ਤਾਂ ਨਹੀਂ ਕੋਈ ਦੁੱਖ ਹੋਏਗਾ ਜਿਹੜਾ ਅਸੀਂ ਸਮਝ ਨਹੀਂ ਪਾ ਰਹੇ ਹਾਂ? ਮੈਨੂੰ ਲੱਗਦਾ ਅਸੀਂ ਗਲਤ ਹੈ ਸ਼ਾਇਦ। ਪੱਕਾ ਇਹਦੀ ਜ਼ਿੰਦਗੀ 'ਚ ਕੋਈ ਦੁੱਖ ਹੈ, ਅਸੀਂ ਸਮਝ ਨਹੀਂ ਪਾ ਰਹੇ ਹਾਂ।
ਹੁਣ ਘਿਓ ਤੇ ਮਲਾਈ ਤੋਂ ਘਿਓ ਕੱਢਾਂਗੇ ਦੇਸੀ। ਇੱਧਰ ਬਣਦਾ ਪਿਆ, ਜਦੋਂ ਬਣ ਗਿਆ ਤੁਹਾਨੂੰ ਦਿਖਾਵਾਂਗੇ, ਹਜੇ ਬਣਿਆ ਨਹੀਂ। ਹੁਣ ਇਹਨੂੰ ਗਰਮ ਕਰਾਂਗੇ, ਤੁਹਾਨੂੰ ਦਿਖਾਵਾਂਗੇ, ਵਲੌਗ ਨਾਲ ਬਣੇ ਰਹੋ, ਠੀਕ ਆ? ਗਰਮ ਕਰਦੇ ਵੀ ਦਿਖਾਵਾਂਗੇ ਤੁਹਾਨੂੰ।
ਹੈਂ?
एकदम इन्होंने वक्त बदल दिया, जज्बात बदल दिए, जिंदगी बदल दी। ओ भाई, मारो मुझे, मारो, मारो।
ਵਾਹ, ਕਿਆ ਸੀਨ ਹੈ! 5 ਮਿੰਟ ਪਹਿਲਾਂ ਰੋ ਰਹੀ ਸੀਗੀ, ਹੁਣ ਸਾਨੂੰ ਮੱਖਣ ਤੋਂ ਘਿਓ ਕਿਵੇਂ ਬਣਦਾ ਗਰਮ ਕਰਕੇ ਸਿਖਾਊਗੀ। ਨਾ ਮੇਰੀ ਮਾਤਾ ਤੇ ਮੇਰੀ ਸੱਸ ਤਾਂ ਮੈਨੂੰ ਲੱਗਦਾ ਉਹਨਾਂ ਨੂੰ ਆਂਦਾ ਹੀ ਨਹੀਂ ਹੈ ਕਿ ਕਰਾਂ, ਦਿਖਾਵਾਂ ਤੇਰਾ ਬਲੌਗ ਉਹਨਾਂ ਨੂੰ। ਐਡੀ ਪਖੰਡੀ ਔਰਤ, ਤੂੰ ਬੜੀ ਦੁਨੀਆ ਦੀ ਖੋਜ ਕੱਢ ਕੇ ਲਿਆਈ ਆ, ਹੁਣ ਤੂੰ ਸਾਨੂੰ ਇਹ ਦੱਸੇਂਗੀ ਕਿ ਮੱਖਣ ਤੋਂ ਕਿਵੇਂ ਘਿਓ ਬਣਦਾ ਹੈ? ਪੰਜਵੀਂ ਪੜ੍ਹਦਾ ਨਿਆਣਾ ਨਾ, ਉਹਨੂੰ ਵੀ ਪਤਾ ਹੋਣਾ ਮੱਖਣ ਤੋਂ ਕਿਵੇਂ ਘਿਓ ਬਣਦਾ, ਪਰ ਤੈਨੂੰ ਨਹੀਂ ਪਤਾ ਹੋਣਾ ਕਿ ਤੂੰ ਕੰਮ ਹੀ ਨਹੀਂ ਕਰਦੀ। ਤੈਨੂੰ ਤਾਂ ਪਤਾ ਹੋਇਆ ਜੇ ਤੂੰ ਕੰਮ ਕਰਦੀ ਹੈ। ਮੈਨੂੰ ਇਦਾਂ ਹੀ ਪਖੰਡੀ ਜਨਾਨੀ ਕਹਿੰਦੀ ਹੈ, ਤਾਂ ਮਿੰਟ ਮਾਰਦੀ ਹੈ ਪਲਟਣ ਨੂੰ। ਹੁਣ 5 ਮਿੰਟ ਪਹਿਲਾਂ ਕਿੱਦਾਂ ਖੇਖਣ ਕਰ ਰਹੀ ਸੀਗੀ, ਹਾਂ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਇਹਨੂੰ ਪਤਾ ਹੈ ਮੈਂ ਮਾੜੀ ਮੋਟੀ ਰੋਊਂਗੀ, ਕੁਛ ਕਰੂੰਗੀ, ਲੋਕੀ ਦੇਖਣਗੇ। ਚੱਲ ਠੀਕ ਹੈ, ਤੇਰਾ ਕੰਟੈਂਟ ਹੈ, ਆਪਾਂ ਉੱਤੇ ਨਹੀਂ ਤੈਨੂੰ ਕੁਛ ਵੀ ਕਹਿੰਦੇ, ਪਰ ਕੋਈ ਜ਼ਿਆਦਾ ਹੀ ਨਹੀਂ ਕੋਈ ਸੀਨ ਹੋ ਰਿਹਾ ਤੇਰਾ? ਸੀਨ ਤੋਂ ਮੈਨੂੰ ਯਾਦ ਹੈ, ਇਕੱਲਾ ਇਹਦਾ ਸੀਨ ਨਹੀਂ ਹੈ, ਇਹਦੀ ਭੈਣ ਆ ਕਿਰਨਾ ਬਠਿੰਡਾ, ਇਹ ਤਾਂ ਧਮਕੀਆਂ ਤੇ ਉੱਤਰ ਆਈ ਹੈ। ਇਹਨੂੰ ਅਸੀਂ ਧਮਕੀ ਕਿਹਾ, ਧਮਕੀਆਂ ਤੇ ਉੱਤਰ ਆਈ ਹੈ, ਧਮਕੋ ਧਮਕੀ ਕੰਮ ਹੋ ਗਿਆ। ਮੈਂ ਕਹਿੰਦੀ ਪਹਿਲਾਂ ਮੁਸ਼ਕਪ੍ਰੀਤ ਆਪਣੇ ਦਾਦੇ ਨੂੰ ਧਮਕੀ ਦਿੰਦੀ ਫਿਰਦੀ ਸੀਗੀ, ਹੁਣ ਇਹ ਮਹਾਰਾਣੀ ਆਈ ਧਮਕੀ ਦੇਣ, ਕਿਉਂਕਿ ਹੁਣ ਲੋਕਾਂ ਨੇ ਇਹਨੂੰ ਕਹਿਣਾ ਸ਼ੁਰੂ ਕਰ ਦਿੱਤਾ, ਤੇਰੇ ਗਿੱਟੇ ਕਾਲੇ, ਗਿੱਟੇ ਕਾਲੇ, ਗਿੱਟੇ ਕਾਲੇ, ਗਿੱਟੇ ਕਾਲੇ। ਆਜੋ ਸੁਣਾਨੀ ਹਾਂ ਤੁਹਾਨੂੰ ਇਹਦੀਆਂ ਵੀ ਧਮਕੀਆਂ।
ਜੀ, ਸਾਡੀ ਕਿਰਨਾ ਬਠਿੰਡਾ ਸਾਡੀ ਭੈਣ ਆ ਤੇ ਜਿਹੜੇ ਲੋਕ ਗਲਤ ਕਮੈਂਟ ਕਰਦੇ ਆ, ਉਹਨਾਂ ਨੂੰ ਸਾਡੇ ਵੱਲੋਂ ਖੁੱਲ੍ਹੀ ਚੇਤਾਵਨੀ ਆ, ਜਾਂ ਕੋਈ ਗਲਤ ਸ਼ਬਦਾਵਲੀ ਵਰਤਦੇ ਆ, ਇਹ ਗੱਲ ਨੂੰ ਸੀਰੀਅਸ ਨਾ ਲਿਓ। ਕਿਸੇ ਦੀ ਆਈਡੀ ਅਸੀਂ ਸਾਈਬਰ ਕ੍ਰਾਈਮ ਬ੍ਰਾਂਚ ਨੂੰ ਦੇਤੀ ਤੇ ਆਈਡੀ ਤੋਂ ਅਸੀਂ ਨੰਬਰ ਟਰੇਸ ਕਰ ਲਿਆ, ਉਹਦਾ ਐਡਰੈਸ ਟਰੇਸ ਕਰ ਲਿਆ ਤੇ ਉਹ ਬਖਸ਼ਿਆ ਨਹੀਂ ਜਾਏਗਾ। ਉੱਤੇ ਜਾਤੀਵਾਚਕ ਦਾ ਨਹੀਂ ਤੇ ਸਾਡੇ ਹੱਥੋਂ ਕੋਈ ਭਲਾ ਨਹੀਂ ਬਖਸ਼ਿਆ ਨਹੀਂ ਜਾਊਗਾ। ਸਾਡੇ ਦਵਿੰਦਰ ਸਿੰਘ ਜੀ ਸੰਤ
ਮੈਂ ਤੁਹਾਨੂੰ ਬੰਦੇ ਦੇ ਪੁੱਤ ਬਣਾਉਂਗਾ, ਠੀਕ ਆ? ਟਾਲ ਜੋ ਚੰਗੀ ਗੱਲ ਜੋ, ਕਿਉਂਕਿ ਛਿੱਤਰ ਨਹੀਂ ਕਿਸੇ ਦੇ ਮਿੱਤਰ। ਪਹਿਲੋਂ ਆਪਣੀਆਂ ਭੈਣਾਂ ਧੀਆਂ ਝਾਤੀ ਮਾਰ ਲਿਆ ਕਰੋ, ਠੀਕ ਆ? ਫੇਰ ਬੈਡ ਕਮੈਂਟ ਕਰ ਲਿਆ ਕਰੋ, ਠੀਕ ਆ? ਉਹ ਵੀ ਕਿਸੇ ਦੀ।
ਲੋ ਜੀ, ਇਹਨੇ ਤਾਂ ਪੂਰੀ ਟੀਮ ਹੀ ਸੱਦ ਲਈ ਹੈ ਸਾਨੂੰ ਕੁਟਾਉਣ ਵਾਸਤੇ। ਕਹਿੰਦੇ ਕਿ ਸਾਡੀ ਭੈਣ ਨੂੰ ਕੁਝ ਬੋਲੋ ਨਾ ਤੇ ਤੁਸੀਂ ਆਪਦੀਆਂ ਭੈਣਾਂ ਵੱਲ ਪਹਿਲੇ ਦੇਖੋ। ਮੈਂ ਨਾ ਆਪਣੀ ਭੈਣ ਦੀ ਆਈਡੀ ਹੁਣੇ ਦੇਖ ਕੇ ਆਈ ਹਾਂ, 2021 ਦੀ ਪੋਸਟ ਪਾਈ ਹੋਈ ਹੈ ਉਹਨੇ, ਉਸ ਤੋਂ ਬਾਅਦ ਕੋਈ ਪੋਸਟ ਹੀ ਨਹੀਂ ਹੈ ਉਹਦੀ। ਫਿਰ ਮੈਂ ਉਹਨੂੰ ਫੋਨ ਕੀਤਾ, ਮੈਂ ਉਹਨੂੰ ਪੁੱਛਿਆ, ਮੈਂਨੇ ਕਹਾ ਠੀਕ ਠਾਕ ਹੈ? ਕਹਿੰਦੀ ਹਾਂ ਵਧੀਆ, ਬਸ ਇੰਜੋਏ, ਕੰਮ ਤੇ ਜਾਈਦਾ, ਘਰੇ ਆਈਦਾ, ਘਰ ਆ ਕੇ ਕੰਮ ਕਰੀਦਾ, ਬਸ ਆਹੀ ਲਾਈਫ ਚੱਲਦੀ ਪਈ। ਫਿਰ ਮੈਂ ਆਪਣੀ ਵੱਡੀ ਭੈਣ ਨੂੰ ਫੋਨ ਕੀਤਾ, ਪਹਿਲਾਂ ਮੈਂ ਉਹਦੀ ਆਈਡੀ ਲੱਭੀ, ਉਹਦੀ ਮੈਨੂੰ ਆਈਡੀ ਨਹੀਂ ਲੱਭੀ। ਫਿਰ ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਤੂੰ ਇੰਸਟਾਗ੍ਰਾਮ ਤੇ ਹੈਗੀ? ਕਹਿੰਦੀ ਨਾ। ਮੈਂ ਕਿਹਾ ਤੂੰ ਇੰਸਟਾਗ੍ਰਾਮ ਨਹੀਂ ਚਲਾਉਂਦੀ? ਕਹਿੰਦੀ ਨਾ। ਮੈਂਨੇ ਕਿਹਾ ਅੱਛਾ। ਦੀ ਆਈਡੀ, ਫਿਰ ਮੈਂ ਆਪਣੇ ਭਰਾ ਦੀ ਆਈਡੀ ਚੈੱਕ ਕੀਤੀ, ਉਹਦੀ ਤਾਂ 2019 ਦੀ ਪੋਸਟ ਲਾਸਟ, ਉਸ ਤੋਂ ਬਾਅਦ ਉਹਨੇ ਕੋਈ ਪੋਸਟ ਹੀ ਨਹੀਂ ਕੀਤਾ। ਫਿਰ ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਤੂੰ ਕਿੱਥੇ ਹੈ? ਕਹਿੰਦਾ ਮੈਂ ਜੌਬ ਤੇ ਹਾਂ। ਮੈਂਨੇ ਕਿਹਾ ਤੂੰ ਠੀਕ ਠਾਕ ਹੈ? ਕਹਿੰਦਾ ਹਾਂ। ਮੈਂਨੇ ਕਿਹਾ ਨੱਚ ਕੇ ਤੂੰ ਰੀਲਾਂ ਨਹੀਂ ਪਾਉਂਦਾ? ਕਹਿੰਦਾ ਮੈਂ ਨਚਾਰ ਹੈ। ਮੈਂਨੇ ਕਿਹਾ ਅੱਛਾ ਠੀਕ ਹੈ। ਫਿਰ ਮੇਰੀ ਫਰੈਂਡ ਇੱਕ ਇਟਲੀ ਹੈ, ਫਿਰ ਮੈਂ ਉਹਦੀ ਆਈਡੀ ਚੈੱਕ ਕੀਤੀ, ਉਹਦੀ ਵੀ ਲਾਸਟ ਰੀਲ 2022 ਦੀ ਪਈ ਹੋਈ। ਮੈਂ ਫਿਰ ਉਹਨੂੰ ਪੁੱਛਿਆ ਮੈਸੇਜ ਕਰਕੇ, ਮੈਂਨੇ ਕਿਹਾ ਤੂੰ ਠੀਕ ਹੈ? ਕਹਿੰਦੀ ਹਾਂ। ਤੇ ਵੀਰੇ ਮੈਂ ਤਾਂ ਚੈੱਕ ਕਰਕੇ ਦੇਖ ਲਿਆ, ਸਾਰੇ ਝਾਤੀ ਮਾਰ ਲਈ, ਇਹਦੇ ਲੇਖਾ ਕੋਈ ਨਹੀਂ ਨੱਚਦਾ। ਦੇਖਿਆ ਹੋਣੀ ਤੁਸੀਂ ਇਹਦੀਆਂ ਰੀਲਾਂ, ਕਿਆ ਲਗਾਵਾਂ ਹੁਣ ਮੈਂ, ਦੇਖਿਆ ਨਹੀਂ ਇਹਦੀਆਂ ਰੀਲਸ ਕਦੇ ਕਿਵੇਂ ਨੱਚਦੀ ਹੈ। ਚਲੋ ਇਹ ਤਾਂ ਹੋ ਗਿਆ ਮਜ਼ਾਕ, ਮਜ਼ਾਕ ਨਹੀਂ ਵੈਸੇ ਸੱਚ ਹੈ, ਮਜ਼ਾਕ ਨਹੀਂ ਵੈਸੇ ਸੱਚ ਹੈ। ਪਹਿਲੀ ਗੱਲ, ਠੀਕ ਹੈ, ਅਗਰ ਤੁਸੀਂ YouTube ਤੇ ਆਣਾ, ਕ੍ਰਿਟਿਸਿਜ਼ਮ ਜਿਹੜਾ ਹੈ ਨਾ, ਉਹ YouTube social media ਦਾ ਇੱਕ ਪਾਰਟ ਹੈ ਜਿਹਦੇ ਚੋਂ ਹਰ ਬੰਦਾ ਲੱਗਦਾ। ਇੱਥੇ ਤਾਂ ਪ੍ਰਾਈਮ ਮਿਨਿਸਟਰ ਨਹੀਂ ਬਚਦਾ ਤੇ ਤੁਸੀਂ ਕਿਰਨਾ ਬਠਿੰਡਾ ਦੀ ਗੱਲ ਕਰ ਰਹੇ ਹੋ। ਤੇ ਦੂਜੀ ਗੱਲ, ਇੰਨੀ ਗੱਲ ਮੈਂ ਜ਼ਰੂਰ ਕਹਿਣੀ, ਕਿਸੇ ਦੀ ਜਾਤ ਨੂੰ ਲੈ ਕੇ, ਕਿਸੇ ਦੇ ਧਰਮ ਨੂੰ ਲੈ ਕੇ ਤੇ ਇਹੋ ਜਿਹੀਆਂ ਟਿੱਪਣੀਆਂ ਨਾ ਕਰਿਆ ਕਰੋ, ਠੀਕ ਹੈ। ਬਾਕੀ ਜੋ ਤੁਸੀਂ ਰੀਲਸ ਤੇ ਦਿਖਾ ਰਹੇ ਹੋ, ਵਲੌਗਸ ਤੇ ਦਿਖਾ ਰਹੇ ਹੋ, ਉਹ ਉੱਥੇ ਤੁਸੀਂ ਕ੍ਰਿਟੀਸਾਈਜ਼ ਹੋ ਸਕਦੇ ਹੋ। ਸਾਈਬਰ ਸੈੱਲ ਦੀ ਗੱਲ ਤੇ ਦੇਖੋ, ਨਾਰਮਲ ਜਿਹੜੀਆਂ ਤੁਸੀਂ ਵੀਡੀਓਜ਼ ਪਾਉਂਦੇ ਹੋ, ਉਹਨੂੰ ਕ੍ਰਿਟੀਸਾਈਜ਼ ਕੋਈ ਵੀ ਕਰ ਸਕਦਾ ਹੈ। ਰੋਸਟਿੰਗ ਵੀ ਕੰਟੈਂਟ ਹੈ। ਤੇ ਹਾਂ, ਪਰ ਇੱਕ ਹੁੰਦਾ ਕਿ ਕਿਸੇ ਦਾ ਅਸੀਂ ਘਰ ਦਾ ਐਡਰੈਸ ਹੋ ਗਿਆ ਜਾਂ ਕੁਝ ਵੀ, ਮਤਲਬ ਲਾਈਕ ਰਿਵੀਲ ਨਹੀਂ ਕਰ ਸਕਦੇ, ਕਿਸੇ ਦੀ ਆਪਾਂ ਪਰਸਨਲ ਲੜਾਈ ਜਾਂ ਜੋ ਇੰਟਰਨੈਟ ਤੇ ਨਹੀਂ, ਉਹ ਚੀਜ਼ਾਂ ਆਪਾਂ ਰਿਵੀਲ ਨਹੀਂ ਕਰ ਸਕਦੇ। ਲੇਕਿਨ ਹਾਂ, ਜੋ ਚੀਜ਼ ਸਾਨੂੰ ਇੰਟਰਨੈਟ ਤੇ ਦਿਖ ਰਹੀ ਹੈ, ਉਹਦੇ ਤੇ ਆਪਾਂ ਰਿਐਕਟ ਜ਼ਰੂਰ ਕਰ ਸਕਦੇ ਹਾਂ। ਸੋ ਇਹ ਨਾਰਮਲ ਚੀਜ਼ਾਂ। ਸੋ ਜੇ ਤੁਸੀਂ ਸੋਸ਼ਲ ਮੀਡੀਆ ਤੋਂ ਆਣਾ ਏ ਤੇ ਕਮਾਉਣਾ ਵੀ ਚਾਹੁੰਦੇ, ਸਭ ਕੁਝ ਕਰਨਾ, ਤਾਂ ਕ੍ਰਿਟਿਸਿਜ਼ਮ ਤੇ ਤੁਹਾਨੂੰ ਸਹਿਣਾ ਹੀ ਪੈਣਾ। ਇਹਦੇ ਵਿੱਚ ਤੁਸੀਂ ਕਿਸੇ ਦਾ ਕੁਝ ਨਹੀਂ ਕਰ ਸਕਦੇ। ਤੇ ਆਜੋ ਪਹਿਲੇ ਕਿਰਨਾ ਦੀ ਵੀ ਅੱਜ ਇੱਕ ਸਟੇਟਮੈਂਟ ਸੁਣ ਲਓ।
ਟੁੱਟ ਗਿਆ ਤੇ ਹੁਣ ਪੈਰਾਂ ਨੂੰ ਕਿੰਨਾ ਕੁ ਰਗੜਾਂ। ਸਹੀ ਗੱਲ ਆ, ਮਾਸ ਉੱਧੜਦਾ ਗਾ ਬਾਈ, ਸਹੀ ਗੱਲ ਹੈਗੀ।
ਕਹਿੰਦੀ ਮੇਰਾ ਝਾਵਾਂ ਖਰਾਬ ਹੋ ਗਿਆ ਸੀਗਾ। ਤੇ ਤੂੰ ਇਹ ਜਿਹੜੀ ਟੀਮ ਬੁਲਾਈ ਹੈ, ਇਹਨਾਂ ਨੂੰ ਹੀ ਕਹਿ ਦਿੰਦੀ, 2-2 ਰੁਪਏ ਪਾ ਕੇ ਇੱਕ ਝਾਵਾਂ ਹੀ ਲਿਆਂਦੇ ਤੇਰੇ ਵਾਸਤੇ। ਜੇ ਸਾਰੀ ਲੜਾਈ ਝਾਵੇਂ ਪਿੱਛੇ ਸੀਗੇ ਤੇ ਅੱਛੇ ਗਿੱਟੇ ਰਗੜਨੇ ਸੀਗੇ ਇਹਨੇ, ਕਿਉਂਕਿ ਇਹਨੂੰ ਕਾਫੀ ਕਮੈਂਟਸ ਕਰ ਰਹੇ ਸੀਗੇ ਲੋਕੀ, ਜਿਹ ਚ ਕਹਿ ਰਹੇ ਸੀ ਤੇਰੇ ਗਿੱਟੇ ਕਾਲੇ, ਕਾਲੇ, ਕਾਲੇ। ਤੇ ਤੂੰ ਆਪ ਤਾਂ ਵੀਡੀਓ ਪਾਉਂਦੀ ਸੀਗੀ ਕਿ ਗਾਏ ਦੇਖੋ, ਇਹ ਕੀ ਵੀਰੇ ਕਹਿੰਦੀ, ਜੋ ਵੀ ਕਹਿੰਦੀ, ਕਹਿੰਦੀ ਮੇਰੇ ਗਿੱਟੇ ਕਾਲੇ, ਮੈਂ ਇੱਥੇ ਆਈ ਐ, ਸੈਲੂਨ ਆਈ ਐ ਪੈਡੀਕਿਉਰ ਕਰਵਾਉਣ, ਪਾਉਂਦੀ ਨਹੀਂ ਸੀਗੀ? ਉਹ ਕੀ ਸੀਗਾ ਫਿਰ ਸਾਰਾ ਕੁਝ? ਤੁਸੀਂ ਇਸ ਚੀਜ਼ ਨੂੰ ਇਨ ਪੋਜ਼ਿਟਿਵ ਵੇ ਦੇ ਵਿੱਚ ਲਓ। ਐਡੀ ਟੀਮ ਬੁਲਾਉਣ ਦੀ ਕੀ ਜ਼ਰੂਰਤ ਹੈ? ਉਹਨਾਂ ਦਾ ਵੀ ਟਾਈਮ ਵੇਸਟ ਕੀਤਾ ਬਿਨਾਂ ਮਤਲਬ ਤੋਂ, ਕਿਉਂਕਿ ਹੋਣਾ ਤਾਂ ਕੁਝ ਨਹੀਂ ਹੈ। ਤੇ ਮੈਂ ਝਾਤੀ ਮਾਰਨ ਵਾਲੀ ਆਪਣੀ ਗੱਲ ਸੁਣਾਤੀ, ਮੈਂ ਸਾਰਿਆਂ ਦੇ ਅਕਾਊਂਟ 'ਚ ਝਾਤੀ ਮਾਰ ਆਈ ਹਾਂ। ਕੋਈ ਵੀ ਨਹੀਂ ਰੀਲਸ ਪਾਉਂਦਾ, ਕੋਈ ਨੱਚਦਾ ਨਹੀਂ, ਕੋਈ ਟੱਪਦਾ ਨਹੀਂ। ਹੁਣ ਅਸੀਂ ਉਹਨਾਂ ਨੂੰ ਤਾਂ ਹੀ ਕ੍ਰਿਟੀਸਾਈਜ਼ ਕਰੀਏ ਨਾ ਜੇ ਉਹ ਨੱਚਣ। ਮੈਂ ਤਾਂ ਕਹਿੰਦੀ ਹਾਂ ਮੇਰੇ ਰਿਸ਼ਤੇਦਾਰੀ ਵਿੱਚੋਂ ਕੋਈ ਨੱਚੇ ਟੱਪੇ, ਮੈਂ ਤਾਂ ਉਹਨਾਂ ਦਾ ਰੋਸਟ ਮਾਰਾਂ, ਪਰ ਉਹ ਨੱਚਦੇ ਨਹੀਂ ਹੈ। ਹੁਣ ਕੀ ਕਰਾਂ? ਨੱਚਦੇ ਨਹੀਂ ਹੈ। ਮੈਨੂੰ ਤਾਂ ਹੈਰਾਨੀ ਹੁੰਦੀ ਕਿ ਇਹਨੂੰ ਰਿਸ਼ਤੇਦਾਰਾਂ ਦੀ ਪ੍ਰੋਫਾਈਲ ਖੋਲ੍ਹ ਕੇ ਦੇਖਦੀ, ਉਹਨਾਂ ਨੇ ਪਾਉਂਦੇ ਨਹੀਂ ਕੁਛ ਵੀ, ਕੁਛ ਵੀ ਨਹੀਂ, ਕੋਈ ਸਟੋਰੀ ਨਹੀਂ, ਕੋਈ ਰੀਲ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਤੇ ਜੇ ਮੈਂ ਆਪਣੀ ਹੀ ਗੱਲ ਕਰ ਲਾਂ ਓਰੀਜਨਲ ਅਕਾਊਂਟ ਦੀ, ਮੈਨੂੰ ਤਾਂ ਆਪ ਨਹੀਂ ਪਤਾ ਮੈਂ ਰੀਲ ਪਾਈ ਵੀ ਹੈ ਕਦੇ ਕਿ ਨਹੀਂ ਪਾਈ ਹੈ। ਸੋ ਲਾਸਟ ਮੈਂ ਹੁਣ ਗਿਆਨ ਦਿੱਤਾ, ਇਸ ਤੋਂ ਵੱਡਾ ਗਿਆਨ ਨਹੀਂ ਦੇਣਾ। ਇਹ ਤੂੰ ਕੀ ਕਰ ਰਹੀ ਹੈ ਹੁਣ ਇਹ ਬੰਦਿਆਂ ਨੂੰ ਬੁਲਾ ਕੇ? ਤੂੰ ਇਦਾਂ ਲੋਕਾਂ ਨੂੰ ਧਮਕਾ ਰਹੀ ਹੈ, ਤੈਨੂੰ ਲੱਗਦਾ ਕਿ ਲੋਕਾਂ ਨੇ ਇਦਾਂ ਹਟ ਜਾਣਾ ਹੈ? ਜਾਂ ਕਮੈਂਟ ਕਰਨ ਵਾਲੇ ਤੇ ਕਮੈਂਟ ਹੀ ਪੜ੍ਹ ਲੈ, ਥੱਲੇ ਬੰਦੇ ਨੇ ਲਿਖਿਆ ਹੋਇਆ, ਕਹਿੰਦਾ ਹਾਏ ਹਾਏ ਸਾਰੇ ਡਰ ਗਏ। ਇਹੋ ਜਿਹੀਆਂ ਹਰਕਤਾਂ ਨਹੀਂ ਕਰੀਦੀਆਂ। ਜੇ ਆਪਣੇ ਆਪ ਨੂੰ ਅੱਗੇ, ਮੈਨੂੰ ਪਤਾ ਤੇਰੇ ਫੋਲੋਅਰਸ ਗਿਰਨ ਲੱਗ ਪਏ ਹੈ, ਵਿਊਜ਼ ਗਿਰਨ ਲੱਗ ਪਏ, ਸੌਰੀ। ਤੇ ਆਪਣਾ ਕੰਟੈਂਟ ਵਧੀਆ ਕਰੋ, ਕੰਟੈਂਟ ਵਧੀਆ ਕਰੋ, ਚਾਰ ਪੈਸੇ ਕਮਾਓ, ਵਧੀਆ ਰਿਸਪੈਕਟ ਵੇ ਦੇ ਨਾਲ ਲੋਕੀ ਤੁਹਾਨੂੰ ਬੁਲਾਉਣਗੇ। ਵਾਧੂ ਵਲੋਗਰਸ ਹੈ। ਦੇਖੋ, ਅਸੀਂ ਪਹਿਲੇ ਹੀ ਕਿਹਾ ਸੀਗਾ ਕਿ ਜਿਹੜਾ ਸੋਸ਼ਲ ਮੀਡੀਆ ਹੈ, ਇਹਨੂੰ ਤੁਸੀਂ ਆਪਣੀ, ਮਤਲਬ ਕਿ ਆਪਣਾ ਸਭ ਕੁਝ ਨਾ ਬਣਾਓ। ਤੁਸੀਂ ਬਣਾ ਲਿਆ, ਹੁਣ ਤੁਹਾਡਾ ਟੋਟਲੀ ਤੁਸੀਂ ਡਿਪੈਂਡ ਹੋ ਗਏ ਇਸ ਚੀਜ਼ ਦੇ ਉੱਤੇ, ਤੁਸੀਂ ਕੁਝ ਹੋਰ ਤੇ ਕਰਦੇ ਨਹੀਂ ਹੈ। ਇਹੀ ਤੁਹਾਨੂੰ ਸ਼ੁਰੂ ਤੋਂ ਆਪਾਂ ਕਹਿੰਦੇ ਆ, ਠੀਕ ਹੈ, ਚਲੋ ਸੋਸ਼ਲ ਮੀਡੀਆ ਚੱਲਦਾ, it's okay, fine, ਸਾਡਾ ਵੀ ਚੱਲਦਾ ਹੈ, ਜਿੰਨਾ ਕੁ ਵੀ ਚੱਲਦਾ ਹੈ, ਚਲੋ। ਤੇ ਹੁਣ ਮੈਂ ਇਹਦੇ ਤੇ ਟੋਟਲੀ ਡਿਪੈਂਡ ਹੋ ਜਾਂ, ਮੇਰੇ ਤਾਂ ਕੀ ਕਹਿੰਦੇ, ਚਲੋ ਕੀ ਦੱਸਾਂ, ਉਹੀ ਗੱਲ ਹੈ ਨਾ ਕਿ ਇੰਨੇ ਕੁ ਪੈਸਿਆਂ ਨਾਲ ਕੁਝ ਨਹੀਂ ਹੋਣਾ। ਇਸ ਕਰਕੇ ਹੱਥੀਂ ਕਿਰਤ ਕਰੋ, ਕੰਮ ਦਾ ਵੀ ਇੱਕ ਜ਼ਰੀਆ ਬਣਾਓ। ਜੇ ਕੰਮ ਕਰੋਗੇ ਤਾਂ ਹੀ ਕੁਝ ਬਣੇਗਾ। ਜੇ ਨਹੀਂ ਕੰਮ ਕਰਨਾ ਤੇ ਫਿਰ ਆਪਾਂ ਤਾਂ ਕੁਝ ਕਰ ਨਹੀਂ ਸਕਦੇ। ਆਪਾਂ ਤਾਂ ਇਕੱਲਾ ਰਿਐਕਸ਼ਨ ਜਾਂ ਰੋਸਟ ਹੀ ਕਰ ਸਕਦੇ ਹਾਂ ਫਿਰ। ਉਹ ਲਈ ਅਸੀਂ ਮੈਦਾਨ 'ਚ ਹੀ। ਸੋ ਹਾਂਜੀ, ਇਸ ਦੇ ਨਾਲ ਮੈਂ ਕਰਦੀ ਵੀਡੀਓ ਨੂੰ ਇੱਥੇ ਖਤਮ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓਜ਼ ਵਧੀਆ ਲੱਗਦੀਆਂ, ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਇੰਸਟਾਗ੍ਰਾਮ ਤੇ ਮੈਨੂੰ ਜ਼ਰੂਰ ਫੋਲੋ ਕਰੋ। ਆਪਣਾ ਤੇ ਆਪਣੀ ਫੈਮਿਲੀ ਦਾ ਖਿਆਲ ਰੱਖੋ। Bye bye guys, take care, enjoy.